ਬਠਿੰਡਾ ਜ਼ਿਲ੍ਹੇ ਦੇ ਅੰਦਰ ਸਵਾਈਨ ਫ-ਲੂ ਨੇ ਦਿੱਤੀ ਦਸਤਕ, ਸਿਵਲ ਸਰਜਨ ਨੇ ਕਿਹਾ ਨਹੀਂ ਡਰਨ ਦੀ ਲੋੜ। ਦੱਸ ਦਈਏ ਕਿ ਬਠਿੰਡਾ ਜ਼ਿਲ੍ਹੇ ਅੰਦਰ ਭੁੱਚੋ ਮੰਡੀ ਅਤੇ ਭੁੱਚੋ ਖੁਰਦ ਵਿਖੇ ਦੋ ਮਰੀਜ਼ ਸਵਾਈਨ ਫ-ਲੂ ਦੇ ਆ ਚੁੱਕੇ ਹਨ, ਜੋ ਬਠਿੰਡਾ ਦੇ ਆਦੇਸ਼ ਹਸਪਤਾਲ ਵਿਖੇ ਦਾਖਲ ਹਨ। ਇਸ ਸੰਬੰਧੀ ਜਦ ਬਠਿੰਡਾ ਸਿਵਲ ਹਸਪਤਾਲ ਵਿਖੇ ਸਿਵਲ ਸਰਜਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸਿਰਫ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ, ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਲੋੜ ਨਹੀਂ ਹੈ। ਉਹਨਾਂ ਕਿਹਾ ਕਿ ਜੋ ਸਾਵਧਾਨੀਆਂ ਸਿਹਤ ਵਿਭਾਗ ਵੱਲੋਂ ਦੱਸੀਆਂ ਜਾਂਦੀਆਂ, ਉਹ ਵਰਤੀਆਂ ਜਾਣ ਅਤੇ ਉਹਨਾਂ ਕਿਹਾ ਕਿ ਇਹ ਸਾਹ ਦੇ ਰਾਹੀਂ ਫੈਲਦਾ ਹੈ ਤੇ ਇਸ ਲਈ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮਾਸਕ ਪਹਿਨ ਕੇ ਰੱਖੋ, ਕਿਉਂਕਿ ਸਵੈਨ ਫ-ਲੂ ਨੇ ਹੁਣ ਬਠਿੰਡਾ ਜ਼ਿਲ੍ਹੇ ਦੇ ਅੰਦਰ ਦਸਤਕ ਹੈ ਜਿਹੜੀ ਉਹ ਦੋ ਆਪਣਾ ਦੇ ਦਿੱਤੀ ਹੈ ਤੇ ਦੋ ਬਠਿੰਡਾ ਜ਼ਿਲ੍ਹੇ ਦੇ ਅੰਦਰ ਸਵੈਨ ਫ-ਲੂ ਦੇ ਕੇਸ ਨੇ ਜਿਹੜੇ ਉਹ ਪੋਜ਼ੀਟਿਵ ਆ ਚੁੱਕੇ ਹਨ ਅਤੇ ਉਹ ਬਠਿੰਡਾ ਦੇ ਆਦੇਸ਼ ਹਸਪਤਾਲ ਵਿਖੇ ਦੋਨੇ ਮਰੀਜ਼ ਨੇ ਜਿਹੜੇ ਉਹ ਦਾਖਲ ਹਨ। ਇਸ ਸੰਬੰਧੀ ਬਠਿੰਡਾ ਜ਼ਿਲ੍ਹੇ ਦੇ ਸਿਵਲ ਸਰਜਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਦੋਨੇ ਕੇਸ ਜਿਹੜੇ ਆਪਣਾ ਪੋਜ਼ੀਟਿਵ ਆਏ ਹਨ, ਉਹ ਆਦੇਸ਼ ਹਸਪਤਾਲ ਵਿਖੇ ਦਾਖਲ ਹਨ ਅਤੇ ਉਹਨਾਂ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਸਾਨੂੰ ਸਾਵਧਾਨੀਆਂ ਵਰਤਣ ਦੀ ਆਪਣਾ ਜ਼ਰੂਰਤ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਜ਼ਿਲ੍ਹੇ ਦੇ ਸਿਵਲ ਸਰਜਨ ਇਸ ਸੰਬੰਧੀ।
ਅਹ ਪਿਛਲੇ ਦਿਨੀਂ ਸਾਨੂੰ ਆਦੇਸ਼ ਇੰਸਟੀਚਿਊਟ ਵੱਲੋਂ ਅਹ ਇਹ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਭੁੱਚੋ ਖੁਰਦ ਦੇ ਵਿੱਚ ਦੋ ਕੇਸ ਜਿਹੜੇ ਹੈਗੇ ਆ, ਉਹ ਇਨਫਲੂਐਂਜਾ ਦੇ ਪਾਏ ਗਏ ਹੈਗੇ ਆ ਤੇ ਉਹਨਾਂ ਵੱਲੋਂ ਟੈਸਟ ਕਰਨ ਤੇ ਉਹ H one N one negative, H three N two positive ਪਾਏ ਗਏ ਆ। ਇਹ ਸਵਾਈਨ ਫਲੂ ਦੀਆਂ ਸਟ੍ਰੇਨ ਹੁੰਦੀਆਂ ਹੈਗੀਆਂ ਨੇਗੀਆਂ ਅਲੱਗ-ਅਲੱਗ। ਉਹਦੇ ਵਿੱਚ ਜਿਹੜਾ ਉਹਨਾਂ ਨੇ ਦੱਸਿਆ ਹੈਗਾ, ਉਹ H three N two ਮਤਲਬ ਪੋਜ਼ਿਟਿਵ ਪਾਏ ਗਏ ਹੈਗੇ ਆ ਤੇ
ਕਿਸ ਤਰ੍ਹਾਂ ਦੇ ਲੱਛਣ ਹੁੰਦੇ ਸਰ ਇਸ ਦੇ? ਕੀ ਕੀ ਪਰਹੇਜ਼ ਰੱਖਣੇ ਚਾਹੀਦੇ ਇਸ ਬਿਮਾਰੀ ਨੂੰ ਲੈ ਕੇ?
ਅਹ ਵੈਸੇ ਤਾਂ ਅਹ ਸਾਰੇ ਜਿੰਨੇ ਵੀ ਜਿੱਦਾਂ ਕੋਵਿਡ ਸੀ ਪਹਿਲਾਂ ਜਾਂ ਹੁੰਦੇ ਨੇ, ਨਜ਼ਲਾ, ਜ਼ੁਕਾਮ, ਛਿੱਕਾਂ ਵਗੈਰਾ ਆਉਣੀਆਂ ਤੇ ਟੈਂਪਰੇਚਰ ਹੋਣਾ, ਸਰੀਰ ਦਰਦ ਕਰਨਾ ਤੇ ਇਹ ਸਾਰੇ ਕਾਮਨ ਲੱਛਣ ਹੁੰਦੇ ਹੈਗੇ ਨੇ ਤੇ ਜਿਸ ਤੋਂ ਮਤਲਬ ਅਸੀਂ ਇਹ ਮਤਲਬ ਨਹੀਂ ਅੰਦਾਜ਼ਾ ਲਾ ਸਕਦੇ ਹੈਗੇ ਕਿ ਇਹ ਸਵਾਈਨ ਫਲੂ ਹੀ ਹੋਏਗਾ। ਲੇਕਿਨ ਜੇ ਉਹ ਜ਼ਿਆਦਾ ਦੇਰ ਰਹਿੰਦੇ ਹੈਗੇ ਆ ਜਾਂ ਕੋਈ ਸਿਵੈਰਿਟੀ ਪਾਈ ਜਾਂਦੀ ਹੈ ਜ਼ਿਆਦਾ, ਮਤਲਬ ਉਸ ਤੇ ਹੈਗੀ ਆ ਪ੍ਰੋਬਲਮ, ਤਾਂ ਕਈ ਵਾਰੀ ਮਤਲਬ ਜਿਹੜਾ ਹੈਗਾ ਆ ਟੈਸਟ ਕਰਨ ਤੋਂ ਬਾਅਦ ਹੀ ਆਪਾਂ ਜਿਹੜਾ ਹੈਗਾ ਆ ਉਹ ਕਹਿ ਸਕਦੇ ਹਾਂ ਵੀ ਇਹ ਸਵਾਈਨ ਫਲੂ ਹੈਗਾ।
ਸਰ, ਦੱਸਿਆ ਜਾ ਰਿਹਾ ਇੱਕ ਮਹਿਲਾ ਜਿਹੜੀ ਪ੍ਰੈਗਨੈਂਟ ਹੈ, ਉਹ ਉਸ ਦੇ ਸਵਾਈਨ ਫਲੂ ਦੀ ਜਿਵੇਂ ਕਿ ਦੱਸਿਆ ਜਾ ਰਿਹਾ ਹੈਗਾ, ਤੇ ਉਸ ਵਿੱਚ ਬੱਚੇ ਨੂੰ ਵੀ ਖਤਰਾ ਹੋ ਸਕਦਾ ਹੈ ਇਹਨੂੰ?
ਅਹ।
ਨਹੀਂ, ਬੱਚੇ ਨੂੰ ਨਹੀਂ ਕੋਈ ਇਸ ਤਰ੍ਹਾਂ ਦਾ ਮਤਲਬ ਹੋ ਸਕਦਾ ਹੈਗਾ ਤੇ ਅਹ, ਮਤਲਬ ਆਪਾਂ ਇਹ ਸੌ ਪਰਸੈਂਟ ਨਹੀਂ ਕਹਿ ਸਕਦੇ ਕਿਉਂਕਿ ਇਹ ਸਾਹ ਰਾਹੀਂ ਫੈਲਣ ਵਾਲੀ ਪ੍ਰੋਬਲਮ ਹੈਗੀ ਆ। ਇਹ ਕੋਈ ਜ਼ਰੂਰੀ ਨਹੀਂ ਹੈ ਵੀ ਹੋਏਗਾ ਹੀ, ਵੀ ਆਪਾਂ ਕਹੀਏ ਕਿ ਕੋਈ ਬਲੱਡ ਤੋਂ ਆ ਗਈ ਹੈਗੀ ਹੈ। ਹੋ ਵੀ ਸਕਦੀ ਹੈਗੀ ਹੈ ਤੇ ਨਹੀਂ ਵੀ ਹੋ ਸਕਦੀ ਹੈਗੀ। ਜੇ ਮਦਰ ਨੂੰ ਹੈਗੀ ਹੈ ਤੇ ਮਤਲਬ ਆਪਾਂ ਬੱਚੇ ਨੂੰ ਥੋੜਾ ਜਿਹਾ ਮਦਰ ਤੋਂ ਦੂਰ ਰੱਖਦੇ ਹੈਗੇ ਆ ਤੇ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਲੇਕਿਨ ਦੂਸਰੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਵੀ ਬਲੱਡ ਤੋਂ ਮਤਲਬ ਬਲੱਡ ਦੀ ਇਨਫੈਕਸ਼ਨ ਜਿਹੜੀ ਹੈਗੀ ਆ ਉਹ ਹੋ ਜਾਵੇ।
ਠੀਕ। ਕੋਈ ਹੋਰ ਸਵਾਲ?
ਆਪਣੇ ਵੱਲੋਂ ਕਿ- ਅਹ ਕਿਸ ਤਰ੍ਹਾਂ ਦੀ ਕੋਈ ਟੀਮ ਬਣਾਈ ਗਈ ਹੈ ਜਾਂ ਕਿ ਇਸ ਲਈ ਕੀ ਉਪਰਾਲਾ ਕੀਤਾ ਜਾ ਰਿਹਾ ਹੈ?
ਹਾਂਜੀ, ਜਦੋਂ ਵੀ ਕੋਈ ਇਸ ਤਰ੍ਹਾਂ ਦੇ ਕੋਈ ਸਾਡੇ ਕੋਲੇ ਇਨਫੋਰਮੇਸ਼ਨ ਆਂਦੀ ਹੈਗੀ ਹੈ ਤਾਂ ਅਸੀਂ ਬੇਸ਼ੱਕ ਉਹ ਕੇਸ ਜਿਹੜਾ ਹੈਗਾ ਕਨਫਰਮੇਟਰੀ ਨਾ ਹੋਵੇ, ਸਾਡੇ ਸਟੇਟ ਹੈੱਡਕੁਆਟਰ ਤੋਂ ਜਾਂ ਜੋ ਸਟੇਟ ਦੇ ਮਤਲਬ ਹੈਲਥ ਡਿਪਾਰਟਮੈਂਟ ਦੀ ਲੈਬਸ ਹੈਗੀਆਂ ਨੇਗੀਆਂ, ਜਦ ਤੱਕ ਉੱਥੋਂ ਕਨਫਰਮੇਸ਼ਨ ਨਹੀਂ ਆਂਦੀ ਹੈਗੀ, ਭਾਵੇਂ ਇਹ ਨਹੀਂ ਕਿਹਾ ਜਾ ਸਕਦਾ ਕਿ ਸਵਾਈਨ ਫਲੂ ਹੀ ਹੈ, ਲੇਕਿਨ ਪ੍ਰੀਕਾਸ਼ਨ ਦੇ ਤੌਰ ਤੇ ਹੈਲਥ ਡਿਪਾਰਟਮੈਂਟ ਵੱਲੋਂ ਉਸ ਏਰੀਏ ਦੇ ਵਿੱਚ ਟੀਮਾਂ ਬਣਾ ਕੇ ਉਹਨਾਂ ਨੂੰ ਮਤਲਬ ਜਿਹੜਾ ਹੈਗਾ ਐਂਟੀਵਾਇਰਲ ਟੈਮੀਫਲੂ ਜਿਹੜੀ ਟੈਬਲੇਟ ਜਿਹੜੀਆਂ ਸੀਗੀਆਂ ਵੰਡੀਆਂ ਗਈਆਂ ਤੇ ਜੇ ਕਿਸੇ ਵਿਅਕਤੀ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਸਿੰਪਟਮ ਪਾਏ ਗਏ ਤੇ ਉਸ ਨੂੰ ਮਤਲਬ ਜਿਹੜਾ ਹੈ ਸੀਗਾ ਨੇੜੇ ਹਸਪੀਟਲ ਦੇ ਵਿੱਚ ਚੈੱਕਅਪ ਦੇ ਲਈ ਭੇਜਿਆ ਗਿਆ। ਤੇ ਬਾਕੀ ਜੋ ਮਤਲਬ ਸੋਸ਼ਲ ਡਿਸਟੈਂਸ ਹੈਗੀ ਹੈ ਜਾਂ ਮਾਸਕ ਪਾਉਣਾ ਹੈਗਾ ਆ, ਉਹ ਲਗਭਗ ਅੱਜ ਦੇ ਸਮੇਂ 'ਚ ਜ਼ਰੂਰੀ ਹੀ ਹੋ ਗਿਆ ਹੈਗਾ ਆ ਤੇ ਉਹ ਸਾਡੇ ਜਿਹੜੇ ਵਰਕਰਸ ਹੈਗੇ ਆ ਰੈਗੂਲਰ ਪਬਲਿਕ ਨੂੰ ਉਸ ਦੇ ਬਾਰੇ ਐਜੂਕੇਟ ਕਰਦੇ ਰਹਿੰਦੇ ਆ।
ਸਰ, ਕਈ ਲੋਕ ਇਸ ਸੀ ਚੀਜ਼ ਨੂੰ ਸੀਰੀਅਸ ਨਹੀਂ ਲੈਂਦੇ, ਕੀ ਕੋਈ ਮੈਸੇਜ ਹੈ ਤੁਹਾਡੇ ਵੱਲੋਂ ਕੋਈ ਲੋਕਾਂ ਨੂੰ ਇਸ?
ਅਹ ਲੋਕਾਂ ਨੂੰ ਜੋ ਮੈਸੇਜ ਹੈਗਾ ਪਬਲਿਕ ਨੂੰ, ਉਹ ਇਹੀ ਹੈਗਾ ਆ ਕਿ ਕਿਸੇ ਵੀ ਪ੍ਰੋਬਲਮ ਦੇ ਲਈ ਪੈਨਿਕ ਹੋਣ ਦੀ ਲੋੜ ਨਹੀਂ ਹੁੰਦੀ, ਡਰਨ ਦੀ ਲੋੜ ਨਹੀਂ ਹੁੰਦੀ ਹੈਗੀ, ਐਜੂਕੇਟ ਹੋਣ ਦੀ ਲੋੜ ਹੁੰਦੀ ਹੈ। ਜੋ ਹੈਲਥ ਡਿਪਾਰਟਮੈਂਟ ਪ੍ਰੀਕਾਸ਼ਨਸ ਦਿੰਦਾ ਹੈਗਾ ਆ, ਦੱਸਦਾ ਹੈਗਾ ਆ, ਉਹਨਾਂ ਨੂੰ ਫੋਲੋ ਕਰਨ ਦੀ ਲੋੜ ਹੁੰਦੀ ਹੈ। ਅਕਸਰ ਇਹ ਦੇਖਿਆ ਗਿਆ ਹੈ ਕਿ ਪਬਲਿਕ ਜਿਹੜੀ ਹੈਗੀ ਹੈ, ਨਾਲੇ ਤਾਂ ਉਹ ਡਰ ਦੇ ਵਿੱਚ ਮਤਲਬ ਅੱਗੇ ਤੇ ਅੱਗੇ ਗਲਤ ਮੈਸੇਜ ਪਹੁੰਚਾਉਂਦੀ ਰਹਿੰਦੀ ਹੈਗੀ ਆ ਤੇ ਨਾਲੇ ਖੁਦ ਹੀ ਜਿਹੜੀ ਹੈਗੀ ਆ ਉਹ ਮਤਲਬ ਜੋ ਪ੍ਰੀਕਾਸ਼ਨ ਹੈਲਥ ਡਿਪਾਰਟਮੈਂਟ ਨੇ ਦੱਸੀਆਂ ਹੁੰਦੀਆਂ ਨੇ ਉਹ ਫੋਲੋ ਨਹੀਂ ਕਰਦੀ ਹੈਗੀ, ਜਿਹਦੇ ਕਰਕੇ ਪ੍ਰੋਬਲਮ ਹੁੰਦੀ ਹੈ। ਡਰਨ ਦੀ ਲੋੜ ਨਹੀਂ ਹੈ, ਸਿਰਫ ਜੋ ਹਦਾਇਤਾਂ ਦਿੱਤੀਆਂ ਜਾਂਦੀਆਂ ਹੈਗੀਆਂ ਨੇ ਉਹਨਾਂ ਨੂੰ ਫੋਲੋ ਕਰਨ ਦੀ ਲੋੜ ਹੈ।
ਜੀ ਜੀ।